ਤੁਹਾਡਾ ਔਲਖ ਭਰਾ ਆ ਗਿਆ ਤਿੰਨ ਚੀਜ਼ਾਂ ਲੈ ਕੇ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਆਪਣਾ ਨੰਬਰ ਚੱਲੀ ਜਾਂਦਾ ਅਠਾਨਵੇਂ ਇੱਕ ਅਠਤਾਲੀ ਵਾਲਾ ਸੰਤਾਲੀ ਛੇ ਸਤਾਨਵੇਂ, ਤੇ ਕਿਸੇ ਨੇ ਐਡ ਲਾਉਣੀ ਉੱਤੇ ਨੰਬਰ ਫੋਟੋਆਂ ਪਾ ਸਕਦੇ ਆ। ਤੇ ਕੋਕਾ ਪੀਟ ਚੀਜ਼ ਲੈ ਕੇ ਆਏ ਆ ਤਿੰਨੇ। ਤੇ ਆ ਇੱਕੀ ਫੁੱਟਾ ਟਰਾਲਾ ਜਲੰਧਰ ਏਰੀਏ ਦੇ ਵਿੱਚ ਖੜਾ, ਇੱਕੀ ਸੱਤ, ਤੇ ਪੂਰਾ ਭਾਰਾ ਟਰਾਲਾ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਦਸ ਇੰਚੀ ਚਾਸੀ ਚ ਆ, ਰੇਲ ਦੇ ਹਿੱਸੇ ਚ ਆ, ਬਾਈ ਚੌਵੀ ਦੇ ਬੈਰਿੰਗਾਂ ਚ ਆ, ਤਿੰਨ ਫੁੱਟ ਬੈੱਡ ਚ ਆ, ਦੋ ਫੁੱਟ ਵਾੜ ਚ ਆ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ। ਤਿੰਨ ਤੇ ਪੂਰਾ ਲੇਜ਼ਰ ਕੱਟ ਦਾ ਇਹਦਾ ਬੈੱਡ ਬਣਿਆ ਤੇ ਰੰਗ ਪੂਰਾ ਟੂਕੇ ਦਾ ਕੀਤਾ ਤੇ ਸੀਸੇ ਵਾਂਗੂ ਚਲਕਦਾ। ਛਪੰਜਾ ਇੰਚ ਮੱਛੀ ਹੁੱਕ ਆ, ਡਾਲੇ ਨੂੰ ਕਲੱਚ ਲੱਗੇ ਵੇ ਆ ਤੇ ਪੂਰਾ ਵਧੀਆ ਟਰਾ ਟਰਾਲਾ, ਪੱਤੀਆਂ ਵੀ ਲੱਗੀਆਂ ਡਾਲੇ ਨੂੰ, ਗੰਨੇ ਵਾਲੇ ਵੀਰਾਂ ਵਾਸਤੇ ਟਰਾਲਾ। ਤੇ ਛਪੰਜਾ ਇੰਚ ਮੱਛੀ ਹੁੱਕ ਆ, ਤਿੰਨ ਮੂਹਰੇ ਰੱਸੇ ਕਸਣ ਵਾਲੇ ਲਾਏ ਆ, ਗੱਠੇ ਮਗਰਲੇ ਪਾਸੇ ਰੀਲਾਂ ਲਾਈਆਂ ਗੱਠੇ ਕਰਨ ਵਾਲੀਆਂ, ਤੇ ਲੇਜ਼ਰ ਕੱਟ ਦਾ ਇਹਦਾ ਬੈੱਡ ਬਣਿਆ ਵਾ। ਤੇ ਆਹ ਵੇਖਦੇ ਕਿੱਥੇ ਗੁੱਲਾ ਪਾਉਣੇ, ਉਹ ਚਾਰ ਇੰਚੀ ਹੁੱਕ ਆ ਪੂਰੀ ਮੋਟੀ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਤਾਂ ਸੰਪਰਕ ਕਰ ਸਕਦੇ ਆ। ਜਲੰਧਰ ਏਰੀਏ ਦੇ ਵਿੱਚ ਟਰਾਲਾ ਖੜਾ ਏ ਇੱਕੀ ਸੱਤ, ਤੇ ਪੂਰਾ ਭਾਰਾ ਟਰਾਲਾ। ਤੇ ਕਿਸੇ ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ, ਰੇਟ ਤੁਹਾਨੂੰ ਦੱਸਦੇ ਆ। ਤੇ ਕਿਸੇ ਪੂਰਾ ਰੇਟ ਦੀ ਗੱਲ ਇਹ ਕਰੀਏ ਆਪਾਂ, ਰੇਟ ਹੈਗਾ ਇਹਦਾ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜੋ ਫੁੱਲ ਮਾਣ ਤਾਣ ਕਰਨਗੇ। ਤਰਪਾਲ ਪਾਉਣ ਵਾਲਾ ਪੈਪ ਲੱਗਿਆ ਉੱਤੇ। ਸਾਰੀ ਜਾਣਕਾਰੀ ਫੋਨ ਲਾ ਕੇ, ਚੈਨਲ ਫੋਲੋ ਕਰਿਓ। ਬਾਰਾਂ ਛੇ ਦਾ ਟਰਾਲਾ, ਏਰੀਆ ਅੰਮ੍ਰਿਤਸਰ, ਤੇ ਮਿੱਟੀ ਵਾਲੇ ਵੀਰਾਂ ਵਾਸਤੇ ਟਰਾਲਾ, ਲੈਫਟ ਵਾਲਾ ਟਰਾਲਾ ਇਹ। ਜੈਕ ਪੂਰਾ ਮੋਟਾ ਲੱਗਿਆ ਇਹਨੂੰ ਤੇ ਚਾਈਨਰ ਦਾ ਬਣਿਆ ਵਾ ਇਹ, ਗਰਾਰਨ ਦਾ ਨਹੀਂ ਬਣਿਆ। ਮੱਛੀ ਹੁੱਕ 'ਚ ਟਰਾਲਾ ਤੇ ਪੂਰਾ ਭਾਰਾ ਟਰਾਲਾ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀਰਾਂ ਸੰਪਰਕ ਕਰ ਸਕਦੇ ਆ। ਛਪੰਜਾ ਇੰਚ ਦੀ ਮੱਛੀ ਹੁੱਕ ਆ, ਚਾਰ ਇੰਚੀ ਹੁੱਕ 'ਚ ਆ, ਅੱਠ ਨੜੀ ਹੱਬ 'ਚ ਆ ਤੇ ਚਾਰ ਇੰਚੀ ਹਿੱਸੇ 'ਚ ਥੱਲੇ ਵਾਲਾ ਇਹਦਾ ਚੌਰਸ ਹਿੱਸਾ ਲੱਗਿਆ ਵਾ ਤੇ ਜੈਕ ਵਾਲਾ ਟਰਾਲਾ। ਤੇ ਮਗਰਲੇ ਪਾਸੇ ਦੋ ਹਜ਼ਾਰ ਛੱਬੀ ਦੇ ਵਿੱਚ ਕੱਲ੍ਹ ਹੀ ਬਣ ਕੇ ਆਇਆ। ਆਹ ਵੇਖ ਲਓ, ਛੱਬੀ ਲਿਖਿਆ ਵਾ। ਮਾਲਕ ਵੀ ਤਾਂ ਨੰਬਰ ਡਾਲੇ ਦੇ ਵੀ ਲਿਖੇ ਹੋਏ ਆ ਦੋਵੇਂ, ਤੇ ਉਹ ਵੀ ਆਪਾਂ ਲਾਵਾਂਗੇ। ਤੇ ਪੂਰਾ ਭਾਰਾ ਟਰਾਲਾ, ਕਿਸੇ ਵੀ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਤੇ। ਗਿਆਰਾਂ ਛੇ ਦਾ ਜੈਕ ਪੂਰਾ ਮੋਟਾ ਲੱਗਿਆ ਵਾ। ਇਹ ਰੇਟ ਦੀ ਗੱਲ ਕਰੀਏ ਆਪਾਂ ਟਰਾਲੇ ਦੀ ਇਸ ਦੀ, ਤੇ ਪੂਰਾ ਤੇ ਸਾਰੀ ਜਾਣਕਾਰੀ, ਏਰੀਆ ਅੰਮ੍ਰਿਤਸਰ, ਪਿੰਡ ਮਨੀਠਾ, ਉੱਥੇ ਖੜਾ। ਤੇ ਰੇਟ ਹੈਗਾ ਟਰਾਲੇ ਦਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮੰਗ ਕਰਦੇ ਆ। ਤੇ ਕਿਸੇ ਵੀ ਵੀਰ ਭਾਈ ਟਾਟਾ ਸੇਲ ਦੇ ਮਾਲਕ ਆ, ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਫੋਨ ਲਾ ਕੇ। ਫਾਰਮ ਟਰੈਕ ਸੱਠ, ਦੋ ਹਜ਼ਾਰ ਸੱਤ ਮਾਡਲ ਆ, ਇੰਜਣ ਗੇਅਰ ਲਿਫਟ ਤੋਂ ਓਕੇ ਆ, ਪੰਜਾਬ ਨੰਬਰ ਆ, ਡੈਕ ਲੱਗਿਆ ਵਾ ਉੱਤੇ ਬਾਰਾਂ ਇੰਚੀ ਤੇਰਾਂ ਇੰਚੀ ਬੂਫਰਾਂ 'ਚ, ਤੇ ਨਵੇਂ ਟਾਇਰ ਆ ਟਰੈਕਟਰ ਦੇ, ਅੱਸੀ ਨੱਬੇ ਪੈਸੇ ਟਾਇਰ ਆ ਇਹਦੇ। ਤੇ ਕਾਗਜ਼ ਪੱਤਰਾਂ ਦਾ ਜਮਾਂ ਪੇਪਰ ਓਕੇ ਆ। ਕਿਸੇ ਵੀ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਸੱਤ ਮਾਡਲ, ਟਾਪ ਲਿੰਕ ਡਾਵਰ ਨਾਲ ਆ ਤੇ ਹੁੱਕ ਪੂਰੀ ਵੱਡੀ ਲੱਗੀ ਆ, ਮਰਗਾੜ ਕਿਤੋਂ ਗਲੇ ਨਹੀਂ, ਪੂਰੇ ਸਾਫ਼ ਪਏ ਆ। ਜੂ ਪੈਪ ਲਾ ਕੇ ਨਾਲ ਆਪਣਾ ਜਿਹੜੀ ਹੁੱਡ ਵਾਲੀ ਛਤਰੀ ਲਾ ਸਕਦੇ ਆ। ਡੈਕ ਲੱਗਿਆ ਵਾ ਤੇ ਪੂਰਾ ਭਾ ਵਧੀਆ ਟਰੈਕਟਰ ਆ ਤੇ ਵਾਹ ਕੇ ਲੈ ਸਕਦੇ ਆ। ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਤੇ ਇਹਦਾ ਰੇਟ ਹੈਗਾ ਇੱਕ ਲੱਖ, ਦੋ ਲੱਖ, ਸੌਰੀ ਵੀਰੇ ਗਲਤ ਹੋ ਗਿਆ, ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਰੇਟ ਆ। ਫਾਰਮ ਟਰੈਕ ਸੱਠ ਟਰੈਕਟਰ ਆ, ਵਾਹ ਕੇ ਲੈ ਸਕਦੇ ਆ। ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਕੋਕਾ ਵੀ ਟਰੈਕਟਰ ਆ, ਇੰਜਣ ਗੇਅਰ ਲੁੱਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਨੀਰਾ ਆ। ਵੀਡੀਓ ਲਾਇਕ ਸ਼ੇਅਰ।